ਬਠਿੰਡਾ ਲੋਕ ਸਭਾ ਸੀਟ ਤੋਂ ਉਮੀਦਵਾਰ lakha sidhana, ਜੋ ਕਿ ਵੋਟਾਂ ਵਿੱਚ ਖੜ੍ਹਨ ਤੋਂ ਇਲਾਵਾ ਸਮਾਜ ਸੇਵੀ ਵੀ ਹੈ ਤੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਅਕਸਰ ਹੀ ਬੋਲਦਾ ਰਹਿੰਦਾ ਹੈ। ਪ੍ਰਚਾਰ ਦੌਰਾਨ ਜਦੋਂ lakha sidhana ਇੱਕ ਰੋਡ ਤੋਂ ਗੁਜ਼ਰ ਰਿਹਾ ਸੀ ਤਾਂ ਲੱਖੇ ਸਿਧਾਣਾ ਦੀ ਨਜ਼ਰ ਇੱਕ ਫੈਕਟਰੀ ਤੇ ਪੈ ਗਈ, ਜੋ ਕਿ ਬਹੁਤ ਜ਼ਿਆਦਾ ਅੱਗ ਕੱਢ ਰਹੀ ਸੀ ਤੇ ਪੋਲਿਊਸ਼ਨ ਕਰ ਰਹੀ ਸੀ। ਆਸ-ਪਾਸ ਦੇ ਲੋਕਾਂ ਨਾਲ ਗੱਲ ਕਰਨ ਤੋਂ ਬਾਅਦ lakha sidhana ਨੇ ਇਸ ਫੈਕਟਰੀ ਬਾਰੇ ਕੀ ਖੁਲਾਸੇ ਕੀਤੇ, ਦੇਖੋ ਅੱਗੇ ਪੂਰੀ ਵੀਡੀਓ ਤੇ ਇਹੋ ਜਿਹੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਜਿਹੜੇ ਇੰਡਸਟਰੀ ਦੇ ਬੜੇ ਰੌਲਾ ਪਾਉਂਦੇ ਆ ਕਿ ਪੰਜਾਬ ਨੂੰ ਕਾਰਖਾਨੇ, ਫੈਕਟਰੀਆਂ, ਇੰਡਸਟਰੀਆਂ ਚਾਹੀਦੀਆਂ। ਆਹ ਦਿਖਾਈ ਮਾੜਾ ਜਿਹਾ, ਆਹ ਪਿੱਛੇ ਦੇਖੋ, ਅਸੀਂ ਖੜੇ ਆ ਰਾਮਾ ਰਿਫਾਈਨਰੀ ਤੋਂ ਦਸ ਕਿਲੋਮੀਟਰ ਦੂਰ ਖੜੇ ਆ। ਆਹ ਜਿਹੜੀ ਤੁਹਾਨੂੰ ਉਹ ਚਿਮਨੀ ਦੀਂਦੀ ਹੈ ਨਾ ਲਾਟ, ਦਸ ਕਿਲੋਮੀਟਰ ਤੋਂ ਤੁਸੀਂ ਦੇਖੋ ਵੀ ਕਿੰਨੀ, ਘੱਟੋ ਘੱਟ ਪੰਜਾਹ ਫੁੱਟ ਤੋਂ ਜ਼ਿਆਦਾ ਉੱਚੀ ਲਾਟ ਆ ਇਹ। ਆ ਤੜਕੇ ਦਾ ਇਹ ਦੱਸਦੇ ਆ ਪਿੰਡਾਂ ਵਾਲੇ ਲੋਕ, ਕਹਿੰਦੇ ਬਾਈ ਤੜਕੇ ਦਾ ਇੱਥੇ ਬੱਦਲ ਹੀ ਬਣੇ ਪਏ ਹੁੰਦੇ ਆ, ਆ ਸਾਰੇ ਏਰੀਏ ਨੂੰ ਐਂ ਢੱਕ ਲੈਂਦੇ ਆ ਬੱਦਲ। ਆ ਇਹਦੇ ਵਿੱਚੋਂ ਨਿਕਲ ਕੇ ਚਿਮਨੀ 'ਚ ਜੋ ਕੁ ਨਿਕਲਦਾ ਆ ਜ਼ਹਿਰੀਲਾ ਕੈਮੀਕਲ, ਇੱਥੇ ਲੋਕਾਂ ਦੀਆਂ ਆਲੇ ਦੁਆਲੇ ਫਸਲਾਂ ਦਾ ਨੁਕਸਾਨ, ਸਿਹਤਾਂ ਦਾ ਨੁਕਸਾਨ। ਕਿਹੜਾ ਪਿੰਡ ਆ ਬਾਈ? ਨੁਕਸਾਨ ਕਰਦੀ ਆ ਇਹ? ਇੱਥੇ ਲੋਕਾਂ ਦੇ ਘਰ ਘਰ ਕੈਂਸਰ ਵੜਿਆ ਵਾ। ਇਹ ਆ ਰਾਮਸਰਾ, ਆਹ ਨਾਲ ਕਣਕਵਾਲਾ, ਫੁੱਲੋ, ਆਹ ਪਿੰਡਾਂ 'ਚ ਨੁਕਸਾਨ ਆ ਇਹਦਾ ਬਹੁਤ ਜ਼ਿਆਦਾ। ਸੋ ਮੈਂ ਗੱਲ ਇਹ ਕਹਿਣੀ ਚਾਹੁੰਦਾ ਵੀ ਜਦੋਂ ਨੁਕਸਾਨ ਪੰਜਾਬ ਦਾ ਹੈ ਤੇ ਨੌਕਰੀਆਂ ਪੰਜਾਬੀਆਂ ਲਈ ਕਿਉਂ ਨਹੀਂ ਇੱਥੇ? ਨਾ ਰਾਮਾ ਰਿਫਾਈਨਰੀ 'ਚ ਪੰਜਾਬੀਆਂ ਲਈ ਨੌਕਰੀਆਂ ਨੇ, ਪੰਜਾਬੀਆਂ ਨੂੰ ਕੱਢੀ ਜਾਂਦੇ ਆ। ਨਾ ਬਣਾ ਵਾਲੀ ਥਰਮਲ ਹੈ, ਉੱਥੇ ਨੌਕਰੀਆਂ ਪੰਜਾਬੀਆਂ ਲਈ ਆ, ਉੱਥੋਂ ਬਲੈਕ ਲਿਸਟ ਕਰ ਦਿੰਦੇ ਆ। ਇੱਥੇ ਪਤਾ ਲੱਗਿਆ, ਮੈਂ ਰਾਮਸਰੇ ਪਿੰਡ ਤੋਂ ਆਇਆ ਹੁਣੇ, ਉਹ ਕਹਿੰਦੇ ਸਰਪੰਚ ਵੀ ਇੱਥੇ ਬਲੈਕ ਲਿਸਟ ਕੀਤੇ ਹੋਏ ਨੇ, ਸਰਪੰਚ ਵੀ ਨਹੀਂ ਅੰਦਰ ਵੜ ਸਕਦੇ। ਪੂਰੀ ਦਾਦਾਗਿਰੀ, ਪੂਰੀ ਗੁੰਡਾਗਰਦੀ ਹੈ। ਕੋਈ ਹਿਮਾਚਲ ਤੋਂ ਆ ਕੇ ਲੱਗ ਗਿਆ, ਕੋਈ ਯੂਪੀ ਤੋਂ ਆ ਕੇ ਲੱਗ ਗਿਆ, ਕੋਈ ਬਿਹਾਰ ਤੋਂ ਆ ਕੇ ਲੱਗ ਗਿਆ। ਇਸੇ ਗੱਲ ਦਾ ਮੈਂ ਰੌਲਾ ਪਾਉਂਦਾ ਹੁੰਦਾ, ਓਏ ਪੰਜਾਬ ਦੀਆਂ ਨੌਕਰੀਆਂ ਪ੍ਰਾਈਵੇਟ ਹੋਣ, ਸਰਕਾਰੀ ਹੋਣ, ਪੰਜਾਬੀਆਂ ਲਈ ਪਹਿਲ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ। ਜਦੋਂ ਧਰਤੀ, ਹਵਾ, ਪਾਣੀ ਸਾਡੇ ਜ਼ਹਿਰੀਲੇ ਹੋਣੇ ਆ, ਕੈਂਸਰ ਸਾਡੇ ਘਰਾਂ ਚ ਆਉਣਾ ਇਹਨਾਂ ਇੰਡਸਟਰੀਆਂ ਕਰਕੇ, ਤੇ ਨੌਕਰੀਆਂ ਦੂਜੇ ਸੂਬਿਆਂ ਦੇ ਲੋਕਾਂ ਨੂੰ। ਪਹਿਲਾਂ ਵੀ ਆਹ ਰਾਮਾ ਰਿਫਾਈਨਰੀ 'ਚ ਵੀ ਮੈਂ ਆਇਆ ਸੀ, ਰੌਲਾ ਪਿਆ ਸੀਗਾ, ਤੇ ਬਣਾ ਵਾਲੀ ਥਰਮਲ 'ਚ ਵੀ ਆਇਆ ਸੀ, ਰੌਲਾ ਪਿਆ ਸੀਗਾ। ਚੁਰੰਜਾ ਆਪਣੇ ਮੁੰਡੇ ਕੱਢੇ ਸੀਗੇ ਥਰਮਲ ਦੇ ਵਿੱਚੋਂ ਪੰਜਾਬੀ, ਤੇ ਮੈਂ ਬਾਰ ਦੇ ਵਿੱਚ ਬੈਠ ਕੇ ਧਰਨਾ ਮਾਰ ਕੇ ਚੁਰੰਜਾ ਬੰਦੇ ਵਾਪਸ ਉੱਥੇ ਰਖਾ ਕੇ ਆਇਆ ਸੀ। ਸੋ ਬੇਨਤੀ ਹੈ ਤੁਹਾਨੂੰ, ਜੇ ਚਾਹੁੰਦੇ ਆ ਕਿ ਯਾਰ ਸਾਡੇ ਹੱਕ ਦੀ ਕਿਤੇ ਨਾ ਕਿਤੇ ਗੱਲ ਹੋਵੇ, ਸਾਡੇ ਰੁਜ਼ਗਾਰ ਦੀ ਗੱਲ ਹੋਵੇ, ਸਾਡੀਆਂ ਨੌਕਰੀਆਂ ਦੀ ਗੱਲ ਹੋਵੇ, ਤਾਂ ਫਿਰ ਸਾਥ ਦੇ ਦਿਓ ਡਟ ਕੇ। ਆਹ ਤੁਹਾਨੂੰ ਹਾਲਾਤ ਦਿਖਾਤੇ ਆ, ਦੇਖੋ ਸਭ ਬੁਰਾ ਹਾਲ ਆ। ਆ ਦੁਬਾਰੇ ਥੋੜਾ ਨੇੜੇ ਕਰਕੇ ਦਿਖਾ ਦੇ, ਦਸ ਕਿਲੋਮੀਟਰ ਤੋਂ ਆ ਆ ਐ ਅੱਗ। ਊਂ ਤੁਸੀਂ ਦੇਖੋ ਕਿੰਨਾ ਤਾਪਮਾਨ ਆਲੇ ਦੁਆਲੇ। ਇਹੋ ਜਿਹੀਆਂ ਹਜ਼ਾਰਾਂ ਹੀ ਫੈਕਟਰੀਆਂ ਨੇ ਪੰਜਾਬ 'ਚ, ਇੰਡਸਟਰੀਆਂ ਨੇ, ਜਿਹੜੀਆਂ ਧਰਤੀ, ਪਾਣੀ ਸਾਰਾ ਆ ਸਾਰਾ ਟੈਂਪਰੇਚਰ ਵੀ ਕਿੰਨਾ ਆ, ਕਿੰਨੀ ਅੱਗ ਆ ਤੁਸੀਂ ਦੇਖ ਲਓ।
ਇਹਦਾ ਮੈਂ ਲੱਖਾਂ ਏਸੀ ਨਹੀਂ ਮਿਲ ਕੇ ਇੰਨੀ ਹੀਟ ਪੈਦਾ ਕਰਦਾ ਹੋਣਾ, ਇੰਨੀ ਗਰਮੀ ਪੈਦਾ ਕਰਦਾ ਹੋਣਾ, ਜਿੰਨਾ ਇੱਕ ਆ ਚਿਮਨੀ ਕਰੀ ਜਾਂਦੀ ਆ। ਜਦੋਂ ਇਹ ਇਹ ਲੱਗੀਆਂ ਨੇ ਇੰਡਸਟਰੀਆਂ, ਇਹ ਕਾਰਖਾਨੇ ਲੱਗੇ ਨੇ, ਜਦੋਂ ਇਹ ਥਰਮਲ ਬਣੇ ਨੇ, ਉਦੋਂ ਇੱਕ ਸਮਝੌਤਾ ਲਿਖਿਆ ਜਾਂਦਾ ਵੀ ਇੱਥੇ ਲੋਕਾਂ ਦੀਆਂ ਸਹੂਲਤਾਂ ਲਈ ਕੀ ਕੁਛ ਕੀਤਾ ਜਾਊਗਾ, ਇੱਥੇ ਨੌਕਰੀਆਂ ਪਹਿਲ ਦੇ ਆਧਾਰ ਤੇ ਇਹਨਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ, ਆਲੇ ਦੁਆਲੇ ਦੇ ਲੋਕਾਂ ਨੂੰ। ਪਰ ਉਹ ਸਾਰਾ ਕੁਝ ਹੀ ਮੁੜ ਕੇ ਖਤਮ ਕਰ ਦਿੰਦੇ ਆ। ਇੱਥੇ ਲੈ ਲੈ ਕੇ ਐਮਐਲਏ ਜਿਹੜੇ ਇੱਥੇ ਕੋਈ ਬਣ ਜਾਂਦਾ ਹੈ, ਵੈਸੇ ਬੀਬਾ ਬਲਜਿੰਦਰ ਕੌਰ ਬਣ ਗਈ, ਉਹ ਪਰੇ ਬਣ ਗਿਆ ਬਰਨਾਲੀ ਤੋਂ ਗੁਰਪ੍ਰੀਤ ਸਿੰਘ, ਉਹ ਥਰਮਲ ਤੇ ਹਿੱਸਾ ਕਰੀ ਬੈਠਾ। ਇਹ ਬੀਬਾ ਬਲਜਿੰਦਰ ਕੌਰ ਆ ਰਿਫਾਈਨਰੀ ਵਾਲਾ ਨਾਲ ਕਰੀ ਬੈਠੀ ਹੈ, ਤੇ ਇੱਥੇ ਇਹ ਬੋਲਦੀ ਕੱਖ ਨਹੀਂ। ਉਹ ਮੁੰਡੇ ਕੱਢੇ ਜਦੋਂ ਨਾ, ਉਦੋਂ ਗਏ ਸੀ ਵਿਚਾਰੇ ਪਹਿਲਾਂ ਐਮਐਲਏ ਕੋਲੇ ਵੀ ਸਾਨੂੰ ਕੱਢਤਾ ਜੀ। ਕਹਿੰਦਾ ਮੈਂ ਕੀ ਕਰਾਂ? ਕਰਾਂ ਕਿਉਂ ਨਾ, ਕਾਰਨ ਕੀ ਹੈ? ਤੂੰ ਐਮਐਲਏ ਆ, ਤੂੰ ਸਰਕਾਰ ਆ, ਐ ਕਿਵੇਂ ਕੱਢ ਦੇਣਗੇ? ਕਾਰਨ ਕਿ ਮੋਟੇ ਪੈਸੇ ਲੈਂਦੇ ਨੇ ਬਾਈ। ਉਹ ਅੱਜ ਆਪਣੇ ਲੋਕਾਂ ਦੀ ਗੱਲ ਹੁੰਦੀ ਚੁੱਪ ਕਰ ਜਾਂਦੇ। ਸੋ ਲੋਕੋ, ਤੁਹਾਨੂੰ ਬੇਨਤੀ ਕਰਦਾ, ਬਠਿੰਡੇ ਮਾਨਸਾ ਵਾਲਿਓ, ਡਟ ਕੇ ਸਾਥ ਦਿਓ ਜੀ, ਆਹ ਆਪਣੇ ਹੱਕਾਂ ਦੀ ਗੱਲ।